ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਢਾਈ ਵਾਲੇ ਸੂਟ ਨਹੀਂ ਲੈ ਕੇ ਆਏ ਜੀ, ਅੱਜ ਆਪਾਂ ਲੈ ਕੇ ਆਏ ਹਾਂ ਟਾਈ ਐਂਡ ਡਾਈ ਦੇ ਸੂਟ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਭੈਣੋ। ਐਂਡ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਐਂਡ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜੀ, ਜਾਂ ਆਪਣੀ ਘਰ ਬੈਠ ਕੇ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ, ਉਹਨਾਂ ਤੱਕ ਆਪਣੀ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ। ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਸਾਈਡ ਤੇ ਘੰਟੀ ਵਾਲਾ ਬਟਨ ਆ ਭੈਣੋ, ਹੁਣ ਉਹਨੂੰ ਪ੍ਰੈਸ ਕਰ ਦੇਣਾ। ਚਲੋ ਜੀ, ਹੁਣ ਆਉਣੇ ਆਪਾਂ ਸੂਟਾਂ ਦੇ ਵੱਲ, ਕਿਹੜੇ ਸੂਟ ਆਪਾਂ ਕਿਸ ਰੇਂਜ ਦੇ ਵਿੱਚ ਰੈਡੀ ਕੀਤੇ ਨੇ ਜੀ। ਸਟਾਰਟਿੰਗ ਆਪਾਂ ਟਾਈ ਐਂਡ ਡਾਈ ਦੇ ਸੂਟਾਂ ਦੀ ਜਿਹੜੀ ਕਰਦੇ ਹਾਂ ਜੀ, burburry ਸਟੱਫ ਤੋਂ ਸਟਾਰਟਿੰਗ ਕਰਦੇ ਹਾਂ। ਲਾਈਕ ਜੇ ਤੋਂ ਦੁਪੱਟਾ ਹੈ। ਹਾਂਜੀ ਹਾਂਜੀ ਭੈਣੋ, ਇਹ ਵਾਲਾ burburry ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦਾ ਸੂਟ ਆ। burburry ਦੀ ਜਿਹੜੀ ਫੈਬਰਿਕ ਦੀ ਕੁਆਲਿਟੀ ਰਹੂਗੀ, ਬਹੁਤ ਹੀ ਸੌਫਟ ਸਟੱਫ ਰਹੂਗਾ, ਬਹੁਤ ਹੀ ਸੌਫਟ ਸਟੱਫ ਹੈ। ਇਹ ਸਟੱਫ ਨੂੰ ਤੁਸੀਂ ਗਰਮੀਆਂ 'ਚ ਵੀ ਵੀਅਰ ਕਰ ਸਕਦੇ ਹੋ, ਸਰਦੀਆਂ 'ਚ ਵੀ ਵੀਅਰ ਕਰ ਸਕਦੇ ਹੋ, ਬਟ ਲਾਈਨਿੰਗ ਜਿਹੜੀ ਇਹਦੇ ਨੀਚੇ ਲੱਗੂਗੀ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਆ ਜਿਹੜਾ ਰੈਡੀ ਹੁੰਦਾ ਜੀ। ਇਹਦੇ ਨਾਲ ਬਾਟਮ ਹੈ ਜਿਹੜੀ ਇਹ ਵਾਲੀ ਹੈ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲੀ ਬਾਟਮ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਗਾ। ਨੂਰੀ ਸਿਲਕ ਦੀ ਜਿਹੜੀ ਆਪਾਂ ਨੇ ਇਹਦੇ ਨਾਲ ਬਾਟਮ ਲਗਾਈ ਹੋਈ ਆ। ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਚਾਹੁੰਦੀ ਸੀ, ਅਗਰ ਕੋਈ ਮੇਰੀ ਭੈਣ ਇਹਨੂੰ ਐਦਾਂ ਆਪਣਾ ਪਲੇਨ ਨਹੀਂ ਸਟਿਚ ਕਰਵਾਉਣਾ ਚਾਹੁੰਦੇ, ਵਰਕ ਕਰਵਾਉਣਾ ਚਾਹੁੰਦੇ ਨੇ, ਤਾਂ ਤੁਸੀਂ ਜਿੱਦਾਂ ਕਿ ਮੇਰੇ ਇਹ ਵਾਲਾ ਸੂਟ ਤੁਸੀਂ ਅੱਜ ਦੇਖ ਰਹੇ ਹੋਗੇ, burburry ਦਾ ਸੂਟ ਹੀ ਮੇਰੇ ਵੀਅਰ ਕੀਤਾ ਹੋਇਆ ਹੈਗਾ, ਜਿਹੜਾ ਇਹਦੇ ਆਪਾਂ ਨੇ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਨੀਡਲ ਦੇ ਨਾਲ ਕੰਮ ਹੋਇਆ। ਤੁਸੀਂ ਸੇਮ ਵਰਕ ਆ ਜਿਹੜਾ ਇਹਦੇ ਤੇ ਵੀ ਕਰਵਾ ਸਕਦੇ ਹੋ। ਸੇਮ ਹੀ ਆਪਾਂ ਨੇ ਬਾਹਾਂ ਦੇ ਉੱਪਰ ਵਰਕ ਕੀਤਾ, ਸੇਮ ਹੀ ਆਪਾਂ ਨੇ ਜਿਹੜੀ ਫਿਨਿਸ਼ਿੰਗ ਪੱਟੀ ਲਗਾ ਕੇ ਪ੍ਰੋਪਰ ਇਹਨੂੰ ਜਿਹੜੀ ਸਟਿਚਿੰਗ ਕੀਤੀ ਹੋਈ ਆ। ਅਗਰ ਕੋਈ ਮੇਰੀ ਭੈਣ ਸਟਿਚ ਕਰਵਾ ਕੇ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਨੇ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਅਗਰ ਤੁਸੀਂ ਓਨਲੀ ਟਾਈ ਐਂਡ ਡਾਈ ਦਾ ਐਦਾਂ ਹੀ ਸੂਟ ਲੈਣਾ ਚਾਹੁੰਦੇ ਹੋ, ਐਦਾਂ ਵੀ ਲੈ ਸਕਦੇ ਹੋ। ਅਗਰ ਤੁਸੀਂ ਐਵੇਂ ਦਾ ਨੀਡਲ ਵਰਕ ਸਾਡੇ ਕੋਲੋਂ ਕਰਵਾ ਕੇ ਲੈਣਾ ਚਾਹੁੰਦੇ ਹੋ, ਨੀਡਲ ਵਰਕ ਕਰਵਾ ਕੇ ਵੀ ਸੂਟ ਆ ਜਿਹੜਾ ਲੈ ਸਕਦੇ ਹੋ। ਇਹਦਾ ਜਿਹੜਾ ਇਕੱਲੇ ਸੂਟ ਦਾ ਪ੍ਰਾਈਸ ਹੈ ਵੀਰੇ, ਇਹਦਾ ਪ੍ਰਾਈਸ ਜਿਹੜਾ ਹੈਗਾ 1800 ਰੁਪਏ ਪ੍ਰਾਈਸ ਹੈ ਜੀ। ਟਾਈ ਐਂਡ ਡਾਈ ਦਾ ਸੂਟ ਆ, ਬਿਲਕੁਲ ਸੌਫਟ ਸਟੱਫ ਹੈਗਾ। burburry ਦਾ ਜਿਹੜਾ ਸਟੱਫ ਆ ਉਹ ਬਿਲਕੁਲ ਸੌਫਟ ਹੈ ਜੀ। ਇੱਕ ਵਾਰ ਰਵੀ ਕਲੋਜ਼ ਤੋਂ ਵੀ ਦਿਖਾ ਦਿਓ। ਬਿਲਕੁਲ ਸੌਫਟ ਸਟੱਫ ਆ, ਬਿਲਕੁਲ ਹਾਰਡ ਨਹੀਂ, ਨਾ ਹੀ ਚੁਭਣ ਵਾਲੀ ਹੈ। ਕਈ ਭੈਣਾਂ ਕਹਿੰਦੇ ਨੇ burburry ਹਾਰਡ ਹੀ ਹੁੰਦੀ ਆ। ਉਹ ਭੈਣੇ ਜਿਹੜੀ ਹਾਰਡ ਹੁੰਦੀ ਆ, ਉਹ ਸਾਡੇ ਕੋਲੇ ਵੀ ਕਈ ਭੈਣਾਂ ਮੰਗਵਾਉਂਦੀਆਂ ਨੇ, ਉਹ ਸਸਤੇ ਚ ਆਉਂਦੀ ਹੈ। ਉਹ ਸੂਟ ਹੀ ਸਾਰਾ 1300 ਦਾ ਆ ਜਾਂਦਾ ਜੀ, ਕਿਉਂਕਿ ਇਹ ਅਸੀਂ ਆਪਣੀ ਵਾਈਟ ਫੈਬਰਿਕ ਲੈ ਕੇ ਜਿਹੜਾ ਖੁਦ ਡਾਈ ਕਰਵਾਇਆ ਹੋਇਆ ਜੀ। ਇਹਦੇ ਵਿੱਚ ਇੱਕ ਆਪਾਂ ਨੂੰ ਕਲਰ ਆਪਸ਼ਨ ਵੀ ਮਿਲ ਜੇਗੀ ਜੀ। ਇੱਕ ਕਲਰ ਇਹ ਆ, ਇੱਕ ਕਲਰ ਇਹਦੇ ਵਿੱਚ, ਇੱਕ ਕਲਰ ਜੀ ਇਹ ਵਾਲਾ। ਇਹ ਮੈਂ ਤੁਹਾਨੂੰ ਓਪਨ ਕਰਕੇ ਇੱਕ ਵਾਰ ਇਹਦੀ ਸ਼ਰਟ ਦਿਖਾ ਦਿੰਦੀ ਹਾਂ।
ਲਓ ਜੀ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਇਹ ਵੀ। ਲਓ ਭੈਣੋ, ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਜਿਹੜੀ ਹੈਗੀ ਸ਼ਰਟ ਹੈਗੀ, ਇਹਦੇ ਨਾਲ ਯੈਲੋ ਕਲਰ ਦੀ ਲੈਮਨ ਜਿਹੀ ਸ਼ੇਡ ਦੀ ਬਾਟਮ ਆ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਦੁਪੱਟਾ ਹੈਗਾ, ਦੁਪੱਟਾ ਵੀ ਤੁਹਾਨੂੰ ਜ਼ਰੂਰ ਦਿਖਾਣੇ ਆ ਜੀ। ਇਹ ਵਾਲਾ ਆ ਗਿਆ ਦੁਪੱਟਾ। ਲਓ ਜੀ, ਇਹ ਵਾਲਾ ਆ ਗਿਆ ਦੁਪੱਟਾ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਕੋਈ ਖੜਨ ਦੀ ਪ੍ਰੋਬਲਮ ਨਹੀਂ ਹੈ, ਡਿੱਗਦਾ ਜੀ। ਤੁਸੀਂ ਹੁਣ ਦੇਖ ਸਕਦੇ ਹੋ, ਮੇਰੇ ਤੇ ਲਿਆ, ਜਿਵੇਂ ਮਰਜ਼ੀ ਇਹਨੂੰ ਲੈ ਸਕਦੇ ਹੋ, ਕਿਉਂਕਿ ਮੇਰੇ ਤੇ ਦੋ ਲਏ ਹੋਏ ਨੇ ਦੁਪੱਟੇ, ਇੱਕ ਆਹ ਸੀ, ਇੱਕ ਉੱਪਰ ਦੀ ਇਹ ਲਿਆ, ਤਾਂ ਵੀ ਪ੍ਰੋਪਰ ਆਰਾਮ ਆਰਾਮ ਨਾਲ ਈਜ਼ੀਲੀ ਜਿਹੜਾ ਦੁਪੱਟਾ ਰਹਿੰਦਾ ਜੀ। ਤੁਸੀਂ ਦੇਖ ਸਕਦੇ ਹੋ, ਇਹ ਵੀ ਬਣ ਕੇ ਬਹੁਤ ਸੋਹਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਤੁਸੀਂ। ਇਹਦੇ ਵਿੱਚ ਆਪਣੇ ਕੋਲ ਥੋੜ੍ਹੇ ਜਿਹੇ ਸਸਤੀ ਘੱਟ ਰੇਂਜ 'ਚ ਵੀ ਆਏ ਨੇ ਜੀ। ਘੱਟ ਰੇਂਜ 'ਚ ਜਿਹੜੇ ਆਏ ਨੇ, ਉਹਦਾ ਫੈਬਰਿਕ ਚੇਂਜ ਆ। ਉਹਦਾ ਫੈਬਰਿਕ ਜਿਹੜਾ ਹੈਗਾ ਜੀ, ਆਪਾਂ ਨੇ ਜ਼ਬਰਜੱਟ ਦਾ ਸਟੱਫ ਲਗਾਇਆ ਹੋਇਆ ਹੈਗਾ। ਉਹਦੇ ਵਿੱਚ ਆਪਣੇ ਕੋਲੇ ਕਲਰ ਆਪਸ਼ਨ ਹੈਗੀ ਆ, ਉਹ ਆਪਾਂ ਲਾਸਟ ਈਅਰ ਵੀ ਲੈ ਕੇ ਆਏ ਸੀ। ਇੱਕ ਵਾਰ ਵੀ ਇਦਾਂ ਹੀ ਸਾਰੇ ਚੈੱਕ ਕਰਵਾ ਦਿਓ। ਇਹ ਵਾਲੇ ਜਿਹੜੇ ਸਾਰੇ ਸੂਟ ਆਪਣੇ ਕੋਲੇ ਜਿਹੜੇ ਹੈਗੇ ਆ, ਮੈਂ ਤੁਹਾਨੂੰ ਇੱਕ ਓਪਨ ਕਰਕੇ ਵੀ ਦਿਖਾ ਦਿੰਦੀ ਆ। ਇਹ ਇਹਦੇ ਨਾਲ ਜਿਹੜਾ ਲੱਗਿਆ ਹੋਇਆ ਜੀ, ਟੈਵੀ ਲਾਈਨਿੰਗ ਦਾ ਦੁਪੱਟਾ ਲੱਗਿਆ ਹੋਇਆ। ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਨੇ, ਸਟਾਰ ਵਾਲਾ ਦੁਪੱਟਾ ਜੀ। ਲਓ, ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਦੁਪੱਟਾ ਆ ਗਿਆ, ਸਟਾਰ ਵਾਲਾ ਦੁਪੱਟਾ ਲੱਗਿਆ ਹੋਇਆ ਹੈਗਾ। ਇਹ ਇਹਦੀ ਸ਼ਰਟ ਆ ਗਈ। ਸ਼ਰਟ ਓਪਨ ਹੀ ਨਹੀਂ ਹੋ ਰਹੀ, ਕਿੱਧਰ ਨੂੰ ਗਈ? ਆ ਗਈ, ਸਹੀ ਆ ਗਈ ਰਵੀ?
ਹਾਂਜੀ।
ਚਲੋ ਚਲੋ, ਇਹਦਾ ਦਿਖਾਣੀ ਹੈ। ਹਾਂਜੀ, ਇਹ ਵਾਲੀ ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਸ਼ਰਟ ਦੇ ਵਿੱਚ ਵੀ ਟਾਈ ਐਂਡ ਡਾਈ ਦਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਇਹਦੇ ਨਾਲ ਦੁਪੱਟਾ ਲਗਾਇਆ, ਸਟਾਰ ਵਾਲਾ ਦੁਪੱਟਾ ਜੀ। ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਦੁਪੱਟਾ। ਇਹਦੇ ਨਾਲ ਜਿਹੜੀ ਬਾਟਮ ਹੈਗੀ ਹੈ ਭੈਣੋ, ਇਹ ਵਾਲੀ ਬਾਟਮ ਆ। ਫੈਬਰਿਕ ਜਿਹੜੀ ਲਗਾਈ ਹੋਈ ਹੈ, ਬਿਲਕੁਲ ਪਿਓਰ ਜ਼ਬਰਜੱਟ ਹੈ ਜੀ। ਇੱਕ ਵਾਰ ਵੀ ਕਲੋਜ਼ ਤੋਂ ਵੀ ਦਿਖਾ ਦਿਓ। ਬਿਲਕੁਲ ਸੌਫਟ ਪਿਓਰ ਵਾਲੀ ਜ਼ਬਰਜੱਟ ਲਗਾਈ ਹੋਈ ਹੈ। ਦੁਪੱਟਾ ਜਿਹੜਾ ਹੈਗਾ ਗਾ, ਟੈਵੀ ਲਾਈਨਿੰਗ ਦਾ ਦੁਪੱਟਾ ਹੈਗਾ। ਇਹ ਲਾਈਕ ਜਿਹੜੀਆਂ ਕਹਿੰਦੇ ਭੈਣਾਂ ਕਹਿੰਦੇ ਨੇ ਥੋੜਾ ਤਿਲਕਦਾ, ਬਿਲਕੁਲ ਵੀ ਨਹੀਂ ਤਿਲਕਦਾ ਜੀ। ਆਪਣੇ ਦੁਪੱਟੇ ਜਿਨ੍ਹਾਂ ਕੋਲ ਇਹ ਸੂਟ ਗਏ ਨੇ, ਉਹ ਭੈਣਾਂ ਨੂੰ ਪਤਾ ਹੀ ਹੈ ਹਨਾ ਵੀ ਕਿਵੇਂ ਦਾ ਸਟੱਫ ਆ। ਬਹੁਤ ਹੀ ਵਧੀਆ ਸਟੱਫ ਆ, ਬਹੁਤ ਹੀ ਸੁਪੀਰੀਅਰ ਜੀ ਜਿਹੜੀ ਇਹਦੀ ਕੁਆਲਿਟੀ ਹੈਗੀ। ਸੋ ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਤਾਂ ਸਾਡਾ ਨੰਬਰ ਮੈਂਸ਼ਨ ਹੈਗਾ ਹੀ ਹੈ ਸਕਰੀਨ ਤੇ ਨੀਚੇ, ਤਾਂ ਉਸ ਉੱਪਰ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਇਹਦੇ ਵਿੱਚ ਜਿਹੜੀ ਕਲਰ ਆਪਸ਼ਨ ਹੈ, ਕਲਰ ਆਪਸ਼ਨ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਇਹਦਾ ਦੁਪੱਟਾ ਮੈਨੂੰ ਲੱਗਦਾ ਸ਼ਾਇਦ ਹਾਊਸ ਵਾਲਾ ਬਣਿਆ ਹੋਊਗਾ। ਮੈਂ ਇੱਕ ਵਾਰ ਇਹਦਾ ਦੁਪੱਟਾ ਚੈੱਕ ਕਰ ਲਾਂ। ਠੀਕ ਹੈ, ਦੁਪੱਟਾ।
ਹਾਂਜੀ, ਸੇਮ ਹੀ ਹੈ ਵੀ। ਇਹਦੇ ਵਿੱਚ ਇੱਕ ਕਲਰ ਇਹ ਆ ਗਿਆ, ਜਿਹੜਾ ਆਪਾਂ ਤੁਹਾਨੂੰ ਯੈਲੋ ਵਾਲਾ ਓਪਨ ਕਰਕੇ ਦਿਖਾਇਆ ਸੀ, ਉਹ ਸੇਮ ਸੂਟ ਆ। ਇੱਕ ਇਹਦੇ ਵਿੱਚ ਕਲਰ ਆ ਗਿਆ ਜੀ ਇਹ ਵਾਲਾ ਕਲਰ। ਇੱਕ ਵਾਰ ਵੀ ਕਲੋਜ਼ ਦਿਖਾ ਦਿਓ। ਹਾਂਜੀ, ਇੱਕ ਕਲਰ ਇਹ ਵਾਲਾ ਕਲਰ ਆ ਗਿਆ। ਇਹ ਵੀ ਤੁਹਾਨੂੰ ਅਲੱਗ ਦਾ ਹੈਗਾ, ਥੋੜਾ ਜਿਹਾ ਓਪਨ ਕਰਕੇ ਦਿਖਾਉਣੇ ਆਪਾਂ। ਲਓ ਭੈਣੋ, ਇਹ ਇਹਦੀ ਆ ਗਈ ਸ਼ਰਟ, ਟਾਈ ਐਂਡ ਡਾਈ ਦੀ ਸ਼ਰਟ ਆ, ਬਹੁਤ ਹੀ ਸੋਹਣਾ। ਇਹਦੇ ਉੱਪਰ ਨਾ ਰਾਣੀ ਕਲਰ the and ਇਹ ਵਾਲੇ ਕਲਰ ਦਾ ਵਰਕ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਜੀ। ਗ੍ਰੀਨ ਕਲਰ ਦੀਆਂ ਪੱਤੀਆਂ ਬਣ ਜਾਣਗੀਆਂ। ਅਗਰ ਕੋਈ ਮੇਰੀ ਭੈਣ ਕਿਸੇ ਵੀ ਡਿਜ਼ਾਈਨ 'ਚ ਮਸ਼ੀਨ ਵਰਕ ਵੀ ਤੁਸੀਂ ਸਾਡੇ ਕੋਲ ਇਹਦੇ ਤੇ ਕਰਵਾ ਸਕਦੇ ਹੋਗੇ। ਇਹ ਵਾਲਾ ਇਹਦਾ ਆ ਗਿਆ ਦੁਪੱਟਾ ਆ ਗਿਆ ਜੀ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਦੁਪੱਟੇ ਪੂਰੇ ਖੁੱਲੇ ਡੁੱਲੇ ਹੋਣਗੇ ਜੀ। ਲਓ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ ਹੋਣਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਦੁਪੱਟਾ ਆ ਗਿਆ। ਦੁਪੱਟੇ ਦੇ ਵਿੱਚ ਵੀ ਟਾਈ ਐਂਡ ਡਾਈ ਦਾ ਬਹੁਤ ਹੀ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਕਲਰ ਆਪਸ਼ਨ, ਇਹਦੇ ਨਾਲ ਲਾਈਟ ਕਲਰ ਦੀ ਬਾਟਮ ਆ ਗਈ ਜੀ। ਇਹਦੇ ਵਿੱਚ ਜਿਹੜੀ ਕਲਰ ਆਪਸ਼ਨ ਨੇ ਤੁਹਾਨੂੰ ਦਿਖਾ ਦੇਣੇ। ਇੱਕ ਤਾਂ ਆ ਗਿਆ ਇਹ ਵਾਲਾ ਕਲਰ ਜੀ। ਜੇ ਕੋਈ ਮੇਰੀ ਭੈਣ ਨੂੰ ਓਪਨ ਚਾਹੀਦਾ ਹੋਊਗਾ, ਆਪਾਂ ਓਪਨ ਕਰਕੇ ਵੀ ਬਾਅਦ ਚ ਦਿਖਾ ਦਾਂਗੇ। ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਹੈ ਜੀ ਇਹ ਵਾਲੇ ਕਲਰ ਦੀ, ਰਵੀ ਕਲੋਜ਼ ਦਿਖਾ ਦਿਓ। ਇਹ ਵਾਲੇ ਕਲਰ ਦੀ ਇਹਦੇ ਨਾਲ ਦੁਪੱਟਾ ਆ ਗਿਆ। ਇੱਕ ਆਪਣੇ ਕੋਲ ਇਹ ਪੀਸ ਰੈਡੀ ਆ। ਇਹ ਸ਼ਰਟ ਆ ਗਈ ਭੈਣੋ, ਇਹ ਵਾਲਾ ਇਹਦਾ ਦੁਪੱਟਾ ਆ ਗਿਆ ਲਾਈਨਿੰਗ ਵਾਲਾ, ਕਰੀਮ ਕਲਰ ਦੀ ਇਹ ਵਾਲੀ ਜਿਹੜੀ ਬਾਟਮ ਲੱਗੀ ਹੋਈ ਆ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਇੱਕ ਇਹਦੇ ਵਿੱਚ ਇਹ ਆ ਗਿਆ, ਇਹ ਬਾਟਮ ਆ ਗਈ ਜੀ, ਇਹ ਸ਼ਰਟ ਆ ਗਈ। ਦੁਪੱਟਾ ਇਹਦਾ ਮੇਬੀ ਸਟਾਰ ਵਾਲਾ ਗਾ। ਇਹਦਾ ਦੁਪੱਟਾ ਆਪਾਂ ਤੁਹਾਨੂੰ ਇੱਕ ਵਾਰ ਕੱਢ ਕੇ ਵੀ ਦਿਖਾ ਦਿੰਦੇ ਹਾਂ, ਐਂ ਦਿਖਾ ਦਿੰਦੇ ਹਾਂ। ਹਾਂਜੀ, ਇਹਦਾ ਦੁਪੱਟਾ ਸਟਾਰ ਵਾਲਾ ਗਾ, ਜਿਵੇਂ ਉਹ ਪਹਿਲਾਂ ਦੁਪੱਟਾ ਸੀਗਾ। ਤੇ ਸ਼ਰਟ ਦੀ ਜਿਹੜੀ ਡਿਜ਼ਾਈਨਿੰਗ ਆ, ਜਿਹੜੀ ਉਹ ਆਪਣੀ ਪਹਿਲਾਂ ਪਿੰਕ ਗ੍ਰੇ ਪਿੰਕ ਜੀ ਓਪਨ ਕੀਤੀ ਆ, ਉਹ ਵਾਲੀ ਡਿਜ਼ਾਈਨਿੰਗ ਆ। ਇੱਕ ਇਹਦੇ ਵਿੱਚ ਭੈਣੋ ਇਹ ਵਾਲਾ ਗਾ, ਇਹਨੂੰ ਤੁਹਾਨੂੰ ਮੈਂ ਓਪਨ ਕਰਕੇ ਦਿਖਾ ਦਿੰਦੀ ਹਾਂ। ਓਪਨ ਕਰੇ ਬਿਨਾਂ ਤੁਹਾਨੂੰ ਨਹੀਂ ਪਤਾ ਚੱਲਣਾ ਵੀ ਕਿਵੇਂ ਦਾ ਡਿਜ਼ਾਈਨ ਆ। ਲਓ ਜੀ, ਇਹ ਸਾਰੇ ਜਿਹੜੇ ਹੈਗੇ ਨੇ ਪਿਓਰ ਵਿਸਕੋਸ ਵਾਲੀ ਜ਼ਬਰਜੱਟ ਦੇ ਨੇ। ਸਾਈਡ ਤੇ ਸਾਰਿਆਂ ਦੇ ਤਕਰੀਬਨ ਕੰਨੀ ਤੇ ਮੋਹਰ ਵੀ ਲੱਗੀ ਹੁੰਦੀ ਆ। ਪਿਓਰ ਵਿਸਕੋਸ ਜ਼ਬਰਜੱਟ ਲਿਖਿਆ ਹੁੰਦਾ ਜੀ, ਕਿਸੇ ਨਾ ਕਿਸੇ ਦੇ ਲਿਖਿਆ ਹੋਊਗਾ, ਮੈਂ ਤੁਹਾਨੂੰ ਦਿਖਾ ਦਾਂਗੀ। ਇਹਦੀ ਡਿਜ਼ਾਈਨਿੰਗ ਵੀ ਤੁਸੀਂ ਦੇਖ ਲਓ, ਬਹੁਤ ਹੀ ਸੋਹਣਾ ਆਰਟੀਕਲ ਆ, ਬਹੁਤ ਹੀ ਸਿੰਪਲ ਸੋਬਰ ਜਿਹਾ ਪਾਰਟੀ ਵੀਅਰ ਇਹਨੂੰ ਆਪਾਂ ਸੂਟ ਆ ਜਿਹੜਾ ਬਣਾ ਸਕਦੇ ਆਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ। ਲਓ, ਬਹੁਤ ਹੀ ਸੋਹਣਾ ਇਹ ਵਾਲਾ ਜਿਹੜਾ ਸੂਟ ਆ ਬਣ ਕੇ ਰੈਡੀ ਹੋਇਆ। ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਹੈ ਜੀ, ਇਹਦੇ ਨਾਲ ਇਹ ਵਾਲੇ ਕਲਰ ਦੀ ਬਾਟਮ ਆ, ਬਿਲਕੁਲ ਲਾਈਟ ਕਲਰ ਦੀ ਬਾਟਮ ਲਗਵਾਈ ਹੋਈ ਹੈਗੀ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਫੈਂਸੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਫਿਨਿਸ਼ਿੰਗ ਪੱਟੀ ਵਗੈਰਾ ਲਗਾ ਕੇ, ਨੈਕ ਤੇ ਡਿਜ਼ਾਈਨਿੰਗ ਵਗੈਰਾ ਕਰਕੇ। ਅਗਰ ਕੋਈ ਮੇਰੀ ਭੈਣ ਜਿਹੜੀ ਆ ਵਰਕ ਨਹੀਂ ਕਰਵਾਉਣਾ ਚਾਹੁੰਦੀ। ਇੱਕ ਕਲਰ ਆਪਸ਼ਨ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ ਆਪਸ਼ਨ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਇਹਦੇ ਨਾਲ ਬਾਟਮ ਲੱਗੀ ਹੋਈ, ਇਹ ਵੀ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ।
ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ, ਜਿਸ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਜਾਂ ਫੋਨ ਕਰ ਸਕਦੇ ਹੋ, ਉਹ ਵਾਲਾ ਨੰਬਰ ਹੈਗਾ 98554 ਜੀ 62231 ਵਾਲੇ ਨੰਬਰ ਤੇ ਤੁਸੀਂ ਸਾਨੂੰ ਮੈਸੇਜ, ਕਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਵੀਡੀਓ 'ਚੋਂ ਸੈਂਡ ਕਰ ਸਕਦੇ ਹੋ। ਸੌਰੀ, ਇਹਨਾਂ ਦਾ ਪ੍ਰਾਈਸ ਦੱਸਣਾ ਭੁੱਲ ਗਏ ਸੀ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ, ਇਹ ਵਾਲੇ ਸੂਟਾਂ ਦਾ ਪ੍ਰਾਈਸ ਜਿਹੜਾ ਰਹੂਗਾ ਜੀ, 1650 ਰੁਪਇਆ ਪ੍ਰਾਈਸ ਰਹੂ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਇੱਕ ਤੋਂ ਜ਼ਿਆਦਾ ਸੂਟ ਲੈਂਦੇ ਨੇ ਤਾਂ ਪ੍ਰਾਈਸ ਹੈ ਜਿਹੜਾ ਉਹਦੇ ਅਕੋਰਡਿੰਗ ਹੋਊਗਾ। ਕਈ ਮੇਰੇ ਭੈਣਾਂ ਦੇ ਮੈਸੇਜ, ਤੁਸੀਂ ਸੂਟ ਸਟਿਚਿੰਗ ਕਰਦੇ ਹੋ ਜੀ? ਜਿਹੜੀਆਂ ਭੈਣਾਂ ਕੋਈ ਬਾਹਰੋਂ ਵੀਡੀਓ ਆਪਣੀ ਦੇਖਦੇ ਨੇ। ਹਾਂਜੀ, ਬਿਲਕੁਲ ਅਸੀਂ ਸੂਟ ਸਟਿਚਿੰਗ ਕਰਦੇ ਆਂਗੇ। ਪ੍ਰੋਪਰ ਅਸੀਂ ਫਿਨਿਸ਼ਿੰਗ ਵਗੈਰਾ, ਸੌਰੀ, ਪ੍ਰੋਪਰ ਸਟਿਚਿੰਗ ਕਰਕੇ ਜਿਹੜਾ ਸੂਟ ਦਿੰਨੇ ਆ ਜੀ। ਅਗਰ ਕਿਸੇ ਮੇਰੀ ਭੈਣ ਨੇ ਦੁਪੱਟਾ ਵਗੈਰਾ ਵੀ ਨਾਲ ਲੈਣਾ ਹੁੰਦਾ, ਦੁਪੱਟਾ ਵਗੈਰਾ ਵੀ ਅਸੀਂ ਨਾਲ ਰੈਡੀ ਕਰਕੇ ਦਿੰਨੇ ਆ। ਜਿਵੇਂ ਕਿ ਅਸੀਂ ਇਹ ਵਾਲਾ ਸੂਟ ਦਾ ਜਿਹੜਾ ਦੁਪੱਟਾ ਵਗੈਰਾ ਸਾਰਾ ਪ੍ਰੋਪਰ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੇ ਸੂਟ ਦਾ ਸਾਰਾ ਸੂਟ ਪ੍ਰੋਪਰ ਆ, ਤੁਸੀਂ ਦੇਖ ਸਕਦੇ ਹੋ। ਨੀਚੇ ਵੀ ਆਪਾਂ ਨੇ ਪ੍ਰੋਪਰ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਹੀ ਸੋਹਣੀ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਨੂੰ। ਸੋ ਅਗਰ ਕੋਈ ਮੇਰੀ ਭੈਣ ਜਿਵੇਂ ਵੀ ਸਾਤੋਂ ਸੂਟ ਲੈਣਾ ਚਾਹੁੰਦੇ ਨੇ, ਲੈ ਸਕਦੇ ਨੇ। ਕਈ ਭੈਣਾਂ, ਅਸੀਂ ਦੁਪੱਟੇ ਸਾਰੇ ਸੂਟਾਂ ਨਾਲ ਤਾਂ ਨਹੀਂ ਦਿਖਾਉਂਦੇ ਹੈਗੇ ਜੀ, ਕਈ ਭੈਣਾਂ ਕੀ ਹੁੰਦੇ ਆ, ਕੀ ਕਹਿੰਦੇ ਨੇ ਸਾਨੂੰ ਵੀ ਅਸੀਂ ਵਿਦਆਊਟ ਦੁਪੱਟਾ ਜਿਹੜਾ ਸੂਟ ਲੈਣਾ ਚਾਹੁੰਦੇ ਹਾਂ ਜੀ। ਤਾਂ ਕਰਕੇ ਅਸੀਂ ਅਗਰ ਕੋਈ ਭੈਣ ਆਰਡਰ ਕਰਦੇ ਆ, ਸਾਡੇ ਕੋਲੋਂ ਦੁਪੱਟਾ ਕਹਿੰਦੇ ਆ, ਤਾਂ ਅਸੀਂ ਬਾਅਦ 'ਚ ਉਹਨਾਂ ਨੂੰ ਦੁਪੱਟਾ ਨਾਲ ਰੈਡੀ ਕਰਕੇ ਦੇ ਦਿੰਦੇ ਹਾਂ ਜੀ, ਸੇਮ ਜਿਵੇਂ ਦਾ ਦੁਪੱਟਾ ਕਹਿੰਦੇ ਹੈਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਟਾਈ ਐਂਡ ਡਾਈ ਦੇ ਇਹੀ ਸੂਟ ਆਪਾਂ ਨੇ ਜਿਹੜੇ ਦਿਖਾਏ ਨੇ, ਇਹਨਾਂ ਦੇ ਵਿੱਚ ਕੁਝ ਕੁ ਪ੍ਰਿੰਟ ਹੋਰ ਵੀ ਨੇ ਤੇ ਉਹ ਆਪਾਂ ਨੂੰ ਤੁਹਾਨੂੰ ਜਲਦੀ ਹੀ ਲੈ ਕੇ ਆਵਾਂਗੇ। ਜਿਹੜੇ ਟਾਈ ਐਂਡ ਡਾਈ ਦੇ ਆਪਣੇ ਕੋਲੇ 10-12 ਸੂਟ ਆਪਣੇ ਕੋਲੇ ਹੋਰ ਡਿਜ਼ਾਈਨ ਹੋ ਕੇ ਆਏ ਹੋਏ ਨੇਗੇ। burburry ਸਟੱਫ ਦੇ ਉੱਪਰ ਇਹ ਵਾਲੀ ਡਾਈ ਨੂੰ ਤੁਸੀਂ burburry ਸਟੱਫ ਦੇ ਉੱਪਰ ਵੀ ਕਰਵਾ ਸਕਦੇ ਹੋ ਜਾਂ ਜਬਰਜੱਟ ਵਾਲੀ ਜਿਵੇਂ ਡਾਈ ਦੇ ਮੈਂ ਦਿਖਾਏ ਨੇ, ਉਹਨਾਂ ਨੂੰ ਤੁਸੀਂ burburry 'ਚ ਕਰਵਾ ਸਕਦੇ ਹੋ, burburry ਵਾਲੇ ਨੂੰ ਤੁਸੀਂ ਜਬਰਜੱਟ 'ਚ ਵੀ ਕਰਵਾ ਸਕਦੇ ਹੋ। ਉਹ ਤੁਹਾਡੀ ਆਪਣੀ ਮਰਜ਼ੀ ਵੀ ਤੁਸੀਂ ਕਿਸ ਫੈਬਰਿਕ ਤੇ ਲੈਣਾ ਚਾਹੁੰਦੇ ਹੋ। ਫੈਬਰਿਕ ਦੋਨੋਂ ਹੀ ਵਧੀਆ ਨੇ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਐਂਡ ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਜੀ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਸਾਈਡ ਤੇ ਘੰਟੀ ਵਾਲਾ ਬਟਨ ਆ ਭੈਣੋ, ਉਹਨਾਂ ਨੂੰ ਪ੍ਰੈਸ ਕਰ ਲਿਓ ਤਾਂ ਜੋ ਜਿਹੜੀ ਵੀ ਵੀਡੀਓ ਆਪਾਂ ਅਪਲੋਡ ਕਰੀਏ ਜੀ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।